ਸ਼੍ਰੀ ਰਾਮ ਜੈ ਰਾਮ ਜੈ ਜੈ।
कल भगवान श्री रामचंद्र का अयोध्या में जो मंदिर बना है, उसके लिए दीप माला करनी हम सबने घर पे, तो इसके लिए मैंने दिए खरीदे।
कितनी खुशी है मैम ये?
हमें बहुत ज़्यादा खुशी है।
तो मैम, आप दिए लेने आए हो, प्रजापत समाज के पास से दिए लेने आए हो, तो उन्होंने पैसे लिए आपके पास?
नहीं, मुझसे कोई पैसा नहीं लिया।
अच्छा, बच्चों ने स्टॉल लगाई हुई है फ्री ऑफ कॉस्ट।
ये बच्चों ने बहुत अच्छा काम किया हुआ कि इन्होंने ये स्टॉल लगाई है और फ्री ऑफ कॉस्ट दिए दे रहे हैं।
ये कितना का आपको कितना का लगा, अच्छा उपराला कि कैसे है ये?
बहुत अच्छा, क्योंकि जो श्री रामचंद्र जी का जो ये झंडा है, इसके लिए मैं आज बहुत घूमी हूँ।
जी।
मुझे कहीं नहीं मिला। बट यहाँ आके मुझे खुशी मिली कि मुझे एक झंडा यहाँ से मिल गया, तो इसके लिए मैं बहुत धन्यवाद करती हूँ उनका।
हाँ।
ਵਾਰੀ ਸਾਡੀ ਇਹੀ ਰਾਏ ਹੈ ਜੀ, ਜਿਹੜੇ ਰਾਮ ਮੰਦਿਰ ਬਣਨ ਦੀ ਖੁਸ਼ੀ ਵਿੱਚ ਸਾਡੇ ਸਾਰੇ ਹੀ ਹਿੰਦੁਸਤਾਨ ਵਿੱਚ ਬਹੁਤ ਬੜੀ ਖੁਸ਼ੀ ਦਾ ਤਿਉਹਾਰ ਮਨਾਇਆ ਜਾ ਰਿਹਾ ਜੀ। ਠੀਕ ਹੈ, ਬਾਕੀ ਸਾਡੇ ਪਰਜਾਪਤ ਸਮਾਜ ਵੱਲੋਂ ਠੀਕ ਫ੍ਰੀ ਦੀਵੇ ਵੰਡੇ ਜਾ ਰਹੇ ਆ ਜੀ। ਸਾਰੇ ਸਮਾਜ ਨੇ ਰਲ ਕੇ 51,000 ਦੀਵਾ ਜੀ ਪੂਰੇ ਸ਼ਹਿਰ ਵਿੱਚ ਵਰਤਾਇਆ ਜੀ। ਘਰ ਘਰ ਦੁਕਾਨਾਂ ਤੇ ਜਾ ਜਾ ਕੇ ਫ੍ਰੀ ਦੀਵੇ ਵੰਡੇ ਆ ਜੀ। ਬਾਕੀ ਜਿਵੇਂ ਬੱਚੇ ਖੜੇ ਆ ਜੀ, ਬੱਚਿਆਂ ਨੇ ਬੜੀ ਆਪਦੀ ਖੁਸ਼ੀ ਦੇ ਵਿੱਚ ਇਹਨਾਂ ਨੇ ਵੀ ਇੱਥੇ ਇੱਕ ਸਟਾਲ ਲਗਾ ਕੇ ਦੀਵੇ ਰੱਖ ਕੇ ਇਹ ਵੀ ਫ੍ਰੀ ਦੇ ਰਹੇ ਆ ਜੀ ਆਉਂਦੇ ਜਾਂਦੇ ਰਾਹੀ ਨੂੰ। ਜੇ ਘਰ ਘਰ ਵਿੱਚ ਦੀਵੇ ਪਹੁੰਚਾਏ ਜਾ ਰਹੇ ਆ ਜੀ ਤਕਰੀਬਨ, ਤਾਂ ਕਿ ਹਰ ਘਰ ਵਿੱਚ ਦੀਪਮਾਲਾ ਜਗੇ ਤੇ ਇੱਕ ਦੀਵਾਲੀ ਦੇ ਤਿਉਹਾਰ ਤੋਂ ਵੀ ਵੱਡਾ ਤਿਉਹਾਰ ਮਨਾਇਆ ਜਾਵੇ।
ਇਸ ਤੋਂ ਪਹਿਲਾਂ ਤੁਸੀਂ ਇਕੱਲਾ ਇੱਥੇ ਸਟਾਲ ਲਾਈ ਹੈ ਕਿ ਮਤਲਬ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਦੀਵੇ ਵੰਡੇ ਆ ਜੀ?
ਨਹੀਂ ਜੀ, ਸ਼ਹਿਰ ਵਿੱਚ ਅਸੀਂ ਹਰ ਦੁਕਾਨ ਦੁਕਾਨ ਤੇ ਜਾ ਕੇ, ਘਰ ਘਰ ਜਾ ਕੇ ਦੀਵੇ ਵੰਡੇ ਆ ਜੀ।
ਤੇ ਉਹ ਫ੍ਰੀ ਵੰਡੇ ਆ ਜਾਂ ਕਿਵੇਂ?
ਫ੍ਰੀ ਆਫ ਕਾਸਟ ਜੀ। ਪੂਰੇ ਸਮਾਜ ਨੇ ਰਲ ਮਿਲ ਕੇ ਇਹਨਾਂ ਨੇ ਇਹ ਉਪਰਾਲਾ ਕੀਤਾ ਜੀ ਸਾਡੇ ਸਮਾਜ ਨੇ।
ਕਿਵੇਂ ਸਰਕਾਰ ਦਾ ਤੁਹਾਨੂੰ ਕਿਵੇਂ ਉਪਰਾਲਾ, ਕਿਵੇਂ ਚੰਗਾ ਲੱਗਿਆ ਜਾਂ ਕਿਵੇਂ ਲੱਗਿਆ?
ਬਹੁਤ ਵਧੀਆ ਜੀ। ਸਾਡੇ ਪਰਜਾਪਤ ਸਮਾਜ ਲਈ ਤਾਂ ਇੱਕ ਬਹੁਤ ਵੱਡੀ ਖੁਸ਼ੀ ਦਾ ਤਿਉਹਾਰ ਹੈ ਇਹ, ਕਿਉਂਕਿ ਜਿਸ ਤਰ੍ਹਾਂ ਇੱਕ ਦੀਵਾਲੀ ਦਾ ਤਿਉਹਾਰ ਮਨਾਇਆ ਜਾਂਦਾ ਬੜੀ ਖੁਸ਼ੀ ਨਾਲ, ਦੂਸਰਾ ਤਿਉਹਾਰ ਸਾਡੇ ਲਈ ਇਹ ਵੀ ਬਹੁਤ ਵਧੀਆ ਖੁਸ਼ੀ ਦਾ ਤਿਉਹਾਰ ਆਇਆ ਜੀ। ਪਰਜਾਪਤ ਸਮਾਜ ਲਈ ਇੱਕ ਰੋਜ਼ਗਾਰ ਵੀ ਮਿਲਿਆ ਤੇ ਇੱਕ ਪ੍ਰਭੂ ਰਾਮ ਨੇ ਇਹਨਾਂ ਦੇ ਉੱਤੇ ਇੱਕ ਬਹੁਤ ਵੱਡੀ ਕਿਰਪਾ ਕੀਤੀ ਹੈ।
ਕਿਵੇਂ ਦੀਵਾਲੀ ਤੋਂ ਤਿਉਹਾਰ ਤੋਂ ਕਿਵੇਂ ਦੇਖਦੇ ਹੋ ਦੀਵਾਲੀ ਦਾ ਤਿਉਹਾਰ, ਜਾਂ ਕਿਵੇਂ ਇਸ ਤੋਂ ਉੱਤੇ ਦੇਖਦੇ ਹੋ ਜਾਂ ਇਸ ਤੋਂ ਥੱਲੇ ਦੇਖਦੇ ਹੋ ਜਾਂ ਕਿਵੇਂ ਬਰਾਬਰ ਦੇਖਦੇ
ਇਹ ਤਾਂ ਪ੍ਰਭੂ ਰਾਮ ਦੀ ਜਿਸ ਤਰ੍ਹਾਂ ਕਿਰਪਾ ਹੋਊਗੀ, ਉਸ ਤਰ੍ਹਾਂ ਹੀ ਦੇਖਿਆ ਜਾਊਗਾ ਜੀ ਇਹਨੂੰ।
ਹੋ? ਤੇ ਇਸ ਤੋਂ ਬਾਅਦ ਤੁਸੀਂ ਸਮਾਜ ਦੇ ਪ੍ਰਧਾਨ ਜੀ ਹੋ ਇੱਥੋਂ ਮੋਗੇ ਤੋਂ, ਪ੍ਰਜਾਪਤ ਸਮਾਜ ਦੇ ਪ੍ਰਧਾਨ ਜੀ, ਇਹਨੂੰ ਤੁਸੀਂ ਕੀ ਕਹੋਗੇ ਵੀ ਮਤਲਬ ਕਿ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਅਯੋਧਿਆ ਜਾਣਾ ਜਾਂ ਕਿਸੇ ਨੇ ਕੀ ਕਰਨਾ, ਕੋਈ ਤੁਹਾਡੇ ਕੋਲ ਸਿਕਿਉਰਿਟੀ ਆਈ ਜਾਂ ਕਿਵੇਂ ਆਈ, ਟਿਕਟ ਆਈ ਜਾਂ ਟਿਕਟਾਂ ਆਈਆਂ, ਤੁਹਾਡੇ ਕੋਲ ਗ੍ਰਾਂਟ ਆਈ ਕਿ ਨਹੀਂ ਆਈ ਕੁਛ?
ਹਾਂਜੀ। ਨਹੀਂ, ਕੁਛ ਨਹੀਂ ਆਈ ਜੀ ਸਾਡੇ ਕੋਲੇ। ਮੋਦੀ ਸਰਕਾਰ ਨੇ ਪਿੱਛੇ ਜੀ ਸਾਡੇ ਲਈ, ਪਰਜਾਪਤ ਸਮਾਜ ਲਈ ਬਹੁਤ ਹੀ ਕਈ ਇਹੋ ਜਿਹੀਆਂ ਸਹੂਲਤਾਂ ਦਿੱਤੀਆਂ ਜਿਹੜੀਆਂ ਵੀ ਸਾਡੇ ਸਮਾਜ ਦੇ ਜਿਵੇਂ ਮਿੱਟੀ ਵਾਲੇ ਚੱਕ ਤੇ ਕੁਛ ਕੁ ਮਸ਼ੀਨਾਂ ਸੀਗੀਆਂ, ਹੋਰ ਸਾਨੂੰ ਕਈ ਸਹੂਲਤਾਂ ਦੇ ਰਿਹਾ। ਅਸੀਂ ਮੋਦੀ ਸਰਕਾਰ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਸ ਨੇ ਸਾਡੇ ਸਮਾਜ ਬਾਰੇ ਵੀ ਕੁਝ ਸੋਚਿਆ, ਪ੍ਰਜਾਪਤ ਸਮਾਜ ਬਾਰੇ।
ਉਸ ਤੋਂ ਬਾਅਦ ਤੁਹਾਨੂੰ ਮੋਦੀ ਸਰਕਾਰ ਦੀ ਕੋਈ ਹੋਰ ਸਕੀਮ ਦਾ ਲਾਭ ਮਿਲਿਆ ਤੁਹਾਨੂੰ?
ਸਰ, ਜਿਸ ਤਰ੍ਹਾਂ ਜਿਸ ਤਰ੍ਹਾਂ ਸਕੀਮ ਆ ਰਹੀ ਹੈ ਸਾਡੇ ਤੱਕ, ਜਿਵੇਂ ਜਿਵੇਂ ਅਫਸਰ ਸਾਡੇ ਤੱਕ ਲੈ ਕੇ ਆਉਂਦੇ ਆ, ਸਾਨੂੰ ਉਸ ਸਕੀਮ ਦਾ ਲਾਭ ਮਿਲ ਰਿਹਾ ਹੈ ਜੀ।
ਜਿਵੇਂ ਕਿ ਅੱਜ ਤੱਕ ਲੋਨ ਦੀ ਸੁਵਿਧਾ ਆਈ ਹੈ, ਉਹ ਸਾਰੇ ਜਾਗਰੂਕ ਹੋਈ ਹੈ ਕਿ ਨਹੀਂ ਹੋਈ ਲੋਨ ਦੀ ਸੁਵਿਧਾ?
ਸਰ, ਹੌਲੀ ਹੌਲੀ ਹੋ ਰਹੀ ਹੈ ਜੀ। ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਮੀਟਿੰਗ ਕਰਦੇ ਆ, ਇਹਨਾਂ ਨੂੰ ਜਾਗਰੂਕ ਕੀਤਾ ਜਾਂਦਾ ਤੇ ਇਹਨਾਂ ਨੂੰ ਸਹੂਲਤਾਂ ਬਾਰੇ ਦੱਸਿਆ ਜਾਂਦਾ। ਜਿਵੇਂ ਜਿਵੇਂ ਹੁੰਦਾ, ਉਹ ਸਾਨੂੰ ਸਹੂਲਤਾਂ ਹੌਲੀ ਹੌਲੀ ਮਿਲ ਰਹੀਆਂ।
ਤੁਹਾਡੇ ਸਾਰੇ ਸਮਾਜ ਨੂੰ ਪਤਾ ਲੱਗ ਗਿਆ ਸਹੂਲਤਾਂ ਬਾਰੇ ਜੀ?
ਹਾਂ, ਤਕਰੀਬਨ ਤਾਂ ਪਤਾ ਹੀ ਹੈ ਜੀ। ਬਾਕੀ ਜਿਵੇਂ ਇੱਕ ਦੂਸਰੇ ਜਦੋਂ ਮੀਟਿੰਗ ਕਰਦੇ, ਕੋਈ ਨਹੀਂ ਆਉਂਦਾ, ਇੱਕ ਦੂਸਰੇ ਨੂੰ ਦੱਸਦਾ ਤੇ ਉਸ ਦਾ ਲਾਭ ਉਠਾਣਗੇ ਜੀ ਹੌਲੀ ਹੌਲੀ, ਜਿਵੇਂ ਜਿਵੇਂ ਪਤਾ ਲੱਗੂਗਾ ਜੀ।
ਜਿਵੇਂ ਕਿ ਅੱਜ ਬੱਚੇ ਖੜੇ ਸੀ, ਸਟਾਲਾਂ ਤੇ ਬੱਚੇ ਖੜੇ ਸੀਗੇ।
ਹਾਂਜੀ।
ਤੇ ਠੀਕ ਹੈ, ਉਹ ਲਾਭ ਦੇ ਤੌਰ ਤੇ ਬੱਚੇ ਖੜੇ ਸੀਗੇ ਤੇ ਬੱਚੇ ਬਹੁਤ ਖੁਸ਼ੀ ਦੇ ਨਾਲ ਇਸ ਤਿਉਹਾਰ ਨੂੰ, ਤਿਉਹਾਰ ਨਹੀਂ ਕਹਿ ਸਕਦੇ ਆਪਾਂ, ਇੱਕ ਹਿਸਾਬ ਦਾ ਇਹਨੂੰ ਜਾਗਰੂਕਤਾ ਕਹਿ ਸਕਦੇ ਹਾਂ, ਉਹ ਮਨਾ ਰਹੇ ਸੀ। ਇਹ ਉਹਦੇ ਬਾਰੇ ਤੁਹਾਡਾ ਕੀ ਰਾਏ ਹੈ ਜੀ?
ਦੇਖੋ ਜੀ, ਬੱਚੇ ਇੱਕ ਬਹੁਤ ਹੀ ਸੋਚ ਵਧੀਆ ਰੱਖਦੇ ਆ। ਜਿਹੜੇ ਨਿੱਕੇ ਬੱਚਿਆਂ ਨੂੰ ਆਪਾਂ ਇਹ ਸਿਖਾਇਆ ਜਾਊਗਾ, ਤਾਂ ਹੀ ਇਸ ਤਿਉਹਾਰ ਨੂੰ ਵੱਧ ਚੜ੍ਹ ਕੇ ਮਨਾਇਆ ਜਾਊਗਾ ਜੀ।
ਬਹੁਤ ਵੱਡੀ ਗੱਲ ਆ ਜੀ। 1528 ਦੇ ਵਿੱਚ ਜਦੋਂ ਬਾਬਰ ਨੇ ਆਪਦਾ ਜ਼ਾਲਮ ਜ਼ੁਲਮ ਕਰਕੇ ਸਾਡੀ ਮਸਜਿਦ ਢਾਈ ਸੀ, ਸਾਡੇ ਮੰਦਿਰ ਢਾਇਆ ਸੀਗਾ, ਤੇ ਫਿਰ 1992 ਤੋਂ ਇਹ ਸੰਘਰਸ਼ ਚੱਲਦਾ, ਜਿਹੜਾ ਬੜੀਆਂ ਕੁਰਬਾਨੀਆਂ ਦਿੱਤੀਆਂ, ਤੇ ਜਦੋਂ ਸੁਪਰੀਮ ਕੋਰਟ ਦੇ ਵਿੱਚੋਂ ਫੈਸਲਾ ਆਇਆ, ਪ੍ਰਭੂ ਸ਼੍ਰੀ ਰਾਮ ਦਾ ਮੰਦਿਰ ਅਯੁੱਧਿਆ ਧਾਮ ਦੇ ਵਿੱਚ ਬਣਨ ਦਾ ਇੱਕ ਫੈਸਲਾ ਹੋਇਆ, ਕਿ ਜਿਵੇਂ ਜਿਵੇਂ ਆ 22 ਜਨਵਰੀ ਤਰੀਕ ਜਿਹੜੀ ਪ੍ਰਾਣ ਪ੍ਰਤੀਸ਼ਠਾ ਦੀ ਤੈਅ ਕੀਤੀ ਹੈਗੀ ਆ, ਦੇਸ਼ ਸਾਡਾ ਰਾਮਮय ਹੋ ਗਿਆ ਔਰ ਰਾਮ ਦੇ ਰੰਗ ਦੇ ਵਿੱਚ ਦੇਸ਼ ਦੇ ਵਿੱਚ ਇਸ ਤਰ੍ਹਾਂ ਲੋਕ ਰੰਗੇ ਹੈਗੇ ਆ। ਇਸ ਤਰ੍ਹਾਂ ਹੀ ਸਾਡੇ ਮੋਗੇ ਸ਼ਹਿਰ ਦੇ ਪ੍ਰਜਾਪਤ ਸਮਾਜ ਦੇ ਜਿੰਨੇ ਵੀ ਸਮਾਜਿਕ ਸਮਾਜ ਦੇ ਬੰਦੇ, ਪ੍ਰਜਾਪਤ ਸਮਾਜ ਦੇ, ਉਹਨਾਂ ਨੇ ਤਨੋਂ ਮਨੋਂ ਧਨੋਂ ਮੋਗਾ ਸ਼ਹਿਰ ਦੇ ਵਿੱਚ ਇੰਨੀ ਕੁ ਸੇਵਾ ਕੀਤੀ ਆ ਤੇ ਕਿ ਇਹਨਾਂ ਨੇ ਇਹ ਸਾਬਤ ਕਰਤਾ ਕਿ ਵਾਕਈ ਹੀ ਪ੍ਰਜਾਪਤ ਸਮਾਜ ਜਿਹੜਾ ਹੈਗਾ ਇਹ ਕੱਟੜ ਸਨਾਤਨੀ ਆ। ਔਰ ਇਹਨਾਂ ਦੇ ਇਹ ਉਪਰਾਲੇ ਦੇ ਨਾਲ ਸ਼ਹਿਰ ਦੇ ਵਿੱਚ ਇੱਕ ਬੜਾ ਅੱਛਾ ਮੈਸੇਜ ਗਿਆ। ਔਰ ਇਹਨਾਂ ਨੇ ਸਾਡੇ ਜ਼ਿਲ੍ਹਾ ਟੀਮ ਨੂੰ, ਭਾਜਪਾ ਦੀ ਜ਼ਿਲ੍ਹਾ ਟੀਮ ਨੂੰ ਵੀ 15,000 ਦੀਵੇ ਦਿੱਤੇ ਔਰ ਇਹਨਾਂ ਨੇ ਮਿਲ ਕੇ 51,000 ਦੀਵੇ, ਉਸ ਤੋਂ ਬਾਅਦ ਦੀਵੇ ਆ ਹੋਰ ਵੰਡੀ ਜਾ ਰਹੇ ਆ। ਬਹੁਤ ਹੀ ਸ਼ਲਾਘਾ ਵਾਲਾ ਕੰਮ ਇਹਨਾਂ ਨੇ ਕੀਤਾ ਹੈਗਾ ਵਾ ਔਰ ਸ਼ਹਿਰ ਦੇ ਵਿੱਚ ਇੱਕ ਰਾਮਮय ਦਾ ਮਾਹੌਲ ਚੱਲ ਗਿਆ ਔਰ ਸ਼ਹਿਰ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ। ਇਹਦੇ ਲਈ ਮੈਂ ਮੋਗਾ ਸ਼ਹਿਰ ਦੇ ਪ੍ਰਜਾਪਤ ਸਮਾਜ ਨੂੰ ਆਪਦੇ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਵਧੀਆ ਉਪਰਾਲਾ ਕੀਤਾ।
ਸਰ, ਇੱਕ ਪਾਸੇ ਦੇਖਦੇ ਹਾਂ ਆਪਾਂ ਪਾਰਟੀ ਬਾਜੀ, ਇੱਕ ਪਾਸੇ ਰਹਿ ਜਾਂਦਾ ਸਨਾਤਨੀ ਧਰਮ ਜਾਂ ਕੁਝ ਵੀ ਹੈ, ਧਰਮ ਦਾ ਸਥਾਨ ਰਹਿ ਜਾਂਦਾ। ਆਪਾਂ ਧਰਮ ਦਾ ਕੰਮ ਕੀਤਾ ਜਾਂ ਪਾਰਟੀ ਬਾਜੀ ਤੋਂ ਉੱਠ ਕੇ ਕੰਮ ਕਰਾਂਗੇ?
ਦੇਖੋ, ਹਰ ਸਮਾਜ ਦਾ ਬੰਦਾ ਜਿਹੜਾ ਜੀ ਆਪਦੇ ਆਪਦੇ ਹਿਸਾਬ ਦੇ ਨਾਲ ਕੰਮ ਕਰ ਰਿਹਾ ਹੈਗਾ। ਤੁਸੀਂ ਮੋਗੇ ਸ਼ਹਿਰ ਦੇ ਵਿੱਚ ਕਿਤੇ ਵੀ ਨਹੀਂ ਤੁਸੀਂ ਦੇਖੋਗੇ ਭਾਜਪਾ ਸਮਰਥਕਾਂ ਨੇ ਜੇ ਕੋਈ ਜਾ ਕੇ ਰਾਮਮय ਦਾ ਕੰਮ ਕੀਤਾ, ਨਿਮੰਤਰਣ ਪੱਤਰ ਦਿੱਤੇ ਹੈਗੇ ਆ ਜਾਂ ਕੋਈ ਪੂਜਕ ਅਕਸ਼ਰ ਦਿੱਤੇ ਹੈਗੇ। ਕਿਸੇ ਨੇ ਭਾਰਤੀ ਜਨਤਾ ਪਾਰਟੀ ਦਾ ਝੰਡਾ ਪਾ ਕੇ ਨਹੀਂ ਕਿਸੇ ਨੇ ਵੀ ਲੋਕਾਂ ਨੂੰ ਨਿਮੰਤਰਣ ਦਿੱਤਾ। ਭਾਰਤੀ ਜਨਤਾ ਪਾਰਟੀ ਦੇਸ਼ ਦੇ ਏਕੇ ਦੇ ਵਿੱਚ ਵਿਸ਼ਵਾਸ ਰੱਖਦੀ ਆ, ਸਮਾਜ ਨੂੰ ਇੱਕ ਹੋਣ ਦਾ ਵਿਸ਼ਵਾਸ ਰੱਖਦੀ। ਭਾਰਤੀ ਜਨਤਾ ਪਾਰਟੀ ਕਦੇ ਵੀ ਪਾਰਟੀਬਾਜ਼ੀ ਨਹੀਂ ਕਰਦੀ ਧਾਰਮਿਕ ਕੰਮ ਦੇ ਵਿੱਚ।
ਕਿਵੇਂ ਦੇਖਦੇ ਹੋ ਸਰ ਤੁਸੀਂ, ਜਿਵੇਂ ਮਤਲਬ ਕਿ ਪ੍ਰਜਾਪਤ ਸਮਾਜ ਨੇ ਤੁਹਾਡੇ ਵਿੱਚ ਵਾਰਡ ਦੇ ਵਿੱਚ ਜ਼ਿਆਦਾਤਰ ਪ੍ਰਜਾਪਤ ਸਮਾਜ ਹੈਗਾ, ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਦੇ ਉਪਰਾਲੇ ਨੂੰ?
ਮੈਨੂੰ ਤਾਂ ਬਹੁਤ ਖੁਸ਼ੀ ਹੁੰਦੀ ਹੈ ਜੀ। ਮੈਂ ਤਾਂ ਆਪਦੇ ਕਦੇ ਸ਼ਹਿਰ ਦੇ ਵਿੱਚ ਜਾਂਦਾ, ਕਿਸੇ ਪ੍ਰੋਗਰਾਮ ਤੇ ਜਾਂਦਾ ਤੇ ਮੈਂ ਉਹਨਾਂ ਨੂੰ ਦੱਸਦਾ ਵਾਂ ਵੀ ਮੈਂ ਜਿਵੇਂ ਪ੍ਰਜਾਪਤ ਸਮਾਜ ਦਾ ਸਾਡੇ ਏਰੀਏ ਦੇ ਵਿੱਚ ਇੰਨਾ ਉਹਨਾਂ ਦਾ ਉਤਸ਼ਾਹ ਵਾ ਰਾਮ ਮੰਦਿਰ ਬਣਨ ਦੇ ਨਾਲ, ਤੇ ਮੈਨੂੰ ਤਾਂ ਬੜੀ ਖੁਸ਼ੀ ਹੁੰਦੀ। ਮੈਂ ਤਾਂ ਬੜੀ ਜਗ੍ਹਾ ਗੱਲਾਂ ਕਰਦਾ ਹੈਗਾ ਵੀ ਸਾਡੇ ਅੱਜ ਮੋਗਾ ਸ਼ਹਿਰ ਦੇ ਪ੍ਰਜਾਪਤ ਸਮਾਜ ਨੇ ਦਿਖਾਤਾ ਵੀ ਅਸੀਂ ਵੀ ਕੱਟੜ ਰਾਮ ਭਗਤ ਆ।
ਦੇਖਣਾ ਚਾਹੁੰਦਾ ਬੰਦਾ ਵੀ ਹੋ ਸਕਦਾ ਵੀ ਜੇ ਕਿ ਕਮਾਈ ਦੇ ਤੌਰ ਤੇ ਬੰਦਾ ਸਾਧਨ ਚਲਾ ਸਕਦਾ ਹੈ ਤੇ ਬੰਦਾ ਦੀਵੇ ਵੇਚ ਵੀ ਸਕਦਾ ਸੀਗਾ।
ਦੇਖੋ ਜੀ,
ਤੇ ਪ੍ਰਜਾਪਤ ਸਮਾਜ ਇੱਕ ਕਿਵੇਂ ਤੁਸੀਂ ਦੇਖਦੇ ਹੋ ਇਹਨਾਂ ਨੇ ਫ੍ਰੀ ਦੇ ਵਿੱਚ ਸੇਵਾ ਲਾਈ ਜਾਂ?
ਇਹ ਤਾਂ ਬਹੁਤ ਅੱਛੀ ਗੱਲ ਆ ਜੀ, ਇਹ ਤਾਂ ਬਹੁਤ ਅੱਛੀ ਗੱਲ ਆ ਜੀ। ਦੀਵੇ ਤਾਂ ਦੇਖੋ ਜੀ ਕਿੱਥੇ ਇੱਕ ਦੀਵਾਲੀ ਤੇ ਚੱਲਦੇ ਸੀ, 14 ਸਾਲ ਦਾ ਬਨਵਾਸ ਕੱਟ ਕੇ ਸਾਡੇ ਰਾਮ ਭਗਵਾਨ ਆਏ ਸੀ। ਅੱਜ 472 ਸਾਲਾਂ ਬਾਅਦ, 476 ਸਾਲਾਂ ਬਾਅਦ ਸਾਡੇ ਰਾਮ ਜੀ ਦਾ ਮੰਦਿਰ ਅਯੁੱਧਿਆ ਧਾਮ ਦੇ ਵਿੱਚ ਬਣਦਾ, ਇਹ ਤੋਂ ਜ਼ਿਆਦਾ ਸਾਡੇ ਲਈ ਗਰਵ ਦੀ ਕੀ ਗੱਲ ਹੋਊਗੀ। ਹੁਣ ਇੱਕ ਦੀ ਬਜਾਏ ਦੋ ਦੀਵਾਲੀਆਂ ਮਨਾਇਆ ਕਰਨਗੀਆਂ। 22 ਜਨਵਰੀ ਵੀ ਇਹ ਦਿਨ ਜਿਹੜਾ ਹੈਗਾ ਵਾ ਦੀਵਾਲੀ ਦੇ ਮਹੋਤਸਵ ਦੇ ਹਿਸਾਬ ਨਾਲ ਹੀ ਇਹ ਦੇਖਿਆ ਜਾਊ ਔਰ ਮਨਾਇਆ ਜਾਊਗਾ।